ਹਾਂਜੀ, ਕਿੱਦਾਂ ਸਾਰੇ? ਮੈਂ ਪੰਕਜ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਤੇ। ਤੇ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਹੀ ਸਾਡੇ ਸਪਿਰਚੁਅਲ ਫਾਦਰ ਜੀ ਵੱਲੋਂ ਇੱਕ ਵਰਡ ਬੋਲਿਆ ਗਿਆ, ਤੁਹਾਨੂੰ ਇੱਕ ਵਰਡ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਹੁਣ ਕੋਈ ਵੀ ਜਿਹੜਾ ਥਰਸਡੇ ਮਿਸ ਕਰਨ ਵਾਲਾ ਨਹੀਂ ਹੈਗਾ। ਕੋਈ ਵੀ ਥਰਸਡੇ ਅਗਰ ਤੁਸੀਂ ਸੋਚੋ ਕਿ ਮਿਸ ਕਰ ਦਾਂਗੇ, ਸੋ ਇਹ ਗਲਤੀ ਨਾ ਕਰਿਓ, ਕਿਉਂਕਿ ਹਰ ਥਰਸਡੇ ਹੁਣ ਕਰੂਸੇਡਸ ਹੋ ਰਹੇ ਨੇ ਲਗਾਤਾਰ। ਤੁਹਾਨੂੰ ਪਤਾ ਹੁਣ ਬਟਾਲਾ ਕਰੂਸੇਡ ਹੋਇਆ, ਹੁਣ ਫੇਰ ਜਿਹੜਾ ਕਿ ਅਜਨਾਲਾ ਕਰੂਸੇਡ ਆ ਰਿਹਾ, ਉੱਤੇ ਇੱਕ ਸਪੈਸ਼ਲ ਵੀਡੀਓ ਤੁਹਾਡੇ ਮੂਹਰੇ ਲੈ ਕੇ ਆ ਜਾਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਕੰਮ ਆ। ਤੁਹਾਨੂੰ ਦੱਸ ਦੇਵਾਂ ਕਿ ਹੁਣ ਰੀਸੈਂਟ ਜਿਹੜਾ ਥਰਸਡੇ ਆਊਗਾ, ਜਿਹੜਾ 5 ਤਰੀਕ ਨੂੰ, I think 5 June ਨੂੰ ਜਿਹੜਾ ਥਰਸਡੇ ਆ ਰਿਹਾ, ਤੇ 5 June ਨੂੰ ਜਿਹੜੀ ਕਿ ਸਾਡੇ ਚਰਚ ਦੇ ਵਿੱਚ, Khambrachurch ਦੇ ਵਿੱਚ ਸਭ ਤੋਂ ਵੱਡੀ ਜਿਹੜੀ ਕਿ ਪ੍ਰਾਰਥਨਾ ਸਭਾ ਹੋ ਰਹੀ ਆ। ਬਹੁਤ ਐਕਸਾਈਟਡ ਉਸ ਚੀਜ਼ ਨੂੰ ਲੈ ਕੇ, ਕਿਉਂਕਿ ਜਿਹੜੀ ਲਾਸਟ ਟਾਈਮ ਜਿਹੜੀ ਹੋਈ ਸੀਗੀ ਵਾਈਟ ਗਾਰਮੈਂਟ ਮੀਟਿੰਗ ਹੋਈ ਸੀਗੀ, ਤਾਂ ਲੱਖਾਂ ਦੀ ਭੀੜ ਉੱਥੇ ਦੇਖਣ ਨੂੰ ਮਿਲੀ ਸੀ ਉਸ ਵਾਈਟ ਗਾਰਮੈਂਟ ਮੀਟਿੰਗ ਦੇ ਵਿੱਚ। ਤੇ ਉਹ ਇੰਨੀ ਜ਼ਿਆਦਾ ਭੀੜ ਸੀਗੀ ਕਿ ਮੈਨੂੰ ਲੱਗਦਾ ਸੀਗਾ ਕਿ ਜਿੰਨੀ ਭੀੜ ਆਪਾਂ ਕ੍ਰਿਸਮਸ 'ਤੇ ਦੇਖਦੇ ਹਾਂ, ਨਿਊ ਈਅਰ 'ਤੇ ਦੇਖਦੇ ਹਾਂ, I think ਓਨੀ ਭੀੜ ਉਸ ਵਾਈਟ ਗਾਰਮੈਂਟ ਵਾਲੀ ਨਾਈਟ ਮੀਟਿੰਗ ਦੇ ਵਿੱਚ ਹੋਈ ਸੀਗੀ। ਤੇ ਜਿਹੜੀ ਹੁਣ ਹੋਣੀ ਆ, ਇਹ ਸੱਚੀਓ ਬਹੁਤ ਵੱਡੀ ਜਿਹੜੀ ਕਿ ਵਾਈਟ ਗਾਰਮੈਂਟ ਮੀਟਿੰਗ ਹੋਏਗੀ ਇਸ ਥਰਸਡੇ, ਤੇ ਕੋਈ ਮਿਸ ਨਾ ਕਰਿਓ। ਵਾਈਟ ਕੱਪੜੇ ਅਪੋਸਟਲ ਜੀ ਨੇ ਕਹਿ ਦਿੱਤਾ ਹੈਗੇ ਤੇ ਪਾ ਲਿਓ, ਨਹੀਂ ਵੀ ਹੈਗੇ ਤੇ ਕੋਈ ਚੱਕਰ ਨਹੀਂ, ਬਸ ਆ ਜਿਓ। ਕਿਉਂਕਿ ਜਿਹੜੀ last time white garment meeting ਹੋਈ ਸੀ, ਉਹਦੇ ਆਪਾਂ 5-5 ਕਿਲੋਮੀਟਰ ਲੰਬੇ ਜਾਮ ਦੇਖੇ ਸੀਗੇ। ਮੀਟਿੰਗ ਚੱਲ ਰਹੀ ਸੀਗੀ, ਲੋਕੀ ਹਾਲੇ ਵੀ ਜਾਮ 'ਚ ਹੀ ਫਸੇ ਹੋਏ ਨੇ, ਲੋਕੀ ਪਹੁੰਚ ਹੀ ਨਹੀਂ ਪਾ ਰਹੇ ਚਰਚ। ਨਕੋਦਰ ਰੋਡ ਪੂਰਾ ਜਾਮ ਆ, ਪੂਰਾ ਬੰਦ ਆ, ਕੁਛ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਕੀ ਕਰੀਏ ਕੀ ਨਹੀਂ। ਬਟ ਮੈਂ ਤੁਹਾਨੂੰ ਇੰਨਾ ਕਹਿਣਾ ਚਾਹੂੰਗਾ ਕਿ ਮੈਂ ਤੁਹਾਨੂੰ ਦੱਸੂ ਜਿਹੜਾ ਸੋਚ ਰਿਹਾ ਕਿ ਜਿਹੜੀ ਵਾਈਟ ਗਾਰਮੈਂਟ ਮੀਟਿੰਗ ਹੋਏਗੀ, ਆਪਾਂ ਉਹ Live ਚਲਾਈਏ ਆਪਣੇ Pankaj Yeremiah Yoseph channel ਤੇ। ਜਿੱਦਾਂ ਲਾਈਕ ਸੋਚ ਰਹੇ ਹਾਂ ਕਿ ਜਿੱਦਾਂ ਚਰਚ ਦੇ ਜਿਹੜਾ ਮੇਨ ਗੇਟ ਆ, ਜਿਹੜਾ ਵੀ ਹੈ ਨਾ ਐਂਟਰੀ ਗੇਟ ਆ, ਤੇ ਉੱਥੇ ਆਪਾਂ ਮਤਲਬ ਜਿੱਦਾਂ ਲਾਈਕ ਇੱਕ ਨਿਊਜ਼ ਦੀ ਤਰ੍ਹਾਂ ਉਸ ਨੂੰ ਆਪਾਂ Live ਚਲਾਵਾਂਗੇ। Then ਫਿਰ ਆਪਾਂ ਕੁਐਸਚਨਿੰਗ ਵੀ ਕਰਾਂਗੇ, ਜਿਹੜੇ ਆ ਰਹੇ ਹੋ ਤੁਸੀਂ ਸਾਰੇ ਆਓਗੇ ਤੇ ਤੁਹਾਨੂੰ ਪੁੱਛਾਂਗੇ ਵੀ, ਤੁਹਾਡਾ ਰਿਵਿਊ ਵੀ ਲਵਾਂਗੇ ਕਿ ਕਿੱਦਾਂ ਲੱਗ ਰਿਹਾ ਇਸ ਵਾਈਟ ਗਾਰਮੈਂਟ ਮੀਟਿੰਗ ਦੇ ਵਿੱਚ ਆ ਕੇ। ਤੇ ਆਪਾਂ ਇਹ ਚੀਜ਼ ਸੋਚ ਰਹੇ ਹਾਂ, ਜੇ ਤੁਹਾਡਾ ਮਤਲਬ ਤੁਸੀਂ ਇਸ ਚੀਜ਼ ਨੂੰ ਕਿਵੇਂ ਕਹਿੰਦੇ ਹੋ, ਤੁਹਾਡਾ ਮਤਲਬ ਸਾਨੂੰ ਓਪੀਨੀਅਨ ਬਹੁਤ ਮੈਟਰ ਕਰਦਾ ਰਾਈਟ now. ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਨੂੰ ਐਵੇਂ ਕਰਨਾ ਚਾਹੀਦਾ ਕਿ ਜਾਂ ਫਿਰ ਰਹਿਣ ਦਈਏ, ਜਾਂ ਅਸੀਂ ਵੀ ਆ ਕੇ ਮੀਟਿੰਗ ਅਟੈਂਡ ਕਰ, ਮੀਟਿੰਗ ਤਾਂ ਆਬਵੀਅਸਲੀ ਅਟੈਂਡ ਕਰਾਂਗੇ, ਬਟ ਆਪਾਂ ਸੋਚ ਰਹੇ ਕਿ ਆਪਾਂ ਮੀਟਿੰਗ ਤੋਂ ਪਹਿਲਾਂ ਆ ਜਾਈਏ, ਲਾਈਕ ਜਦੋਂ 6 ਵਜੇ ਅਗਰ ਮੀਟਿੰਗ ਸਟਾਰਟ ਆ ਤੇ 4 ਵਜੇ 5 ਵਜੇ ਆਪਾਂ ਆ ਜਾਈਏ ਤੇ ਉਹਨੂੰ Live ਚਲਾਈਏ। ਤੇ ਤੁਹਾਡਾ ਇੱਕ ਇੱਕ ਜਾਣੇ ਦਾ ਰਿਵਿਊ ਬਹੁਤ ਮੈਟਰ ਕਰੂਗਾ ਉਸ ਮੀਟਿੰਗ ਦੇ ਵਿੱਚ। ਤੇ ਆਪਾਂ ਤੁਹਾਡਾ ਸਾਰਿਆਂ ਦਾ ਰਿਵਿਊ ਲਈਏ ਕਿ ਬਈ ਕਿੱਦਾਂ ਲੱਗ ਰਿਹਾ ਤੁਹਾਡਾ ਇਸ ਮੀਟਿੰਗ ਦੇ ਵਿੱਚ, ਵਾਈਟ ਗਾਰਮੈਂਟ ਮੀਟਿੰਗ ਦੇ ਵਿੱਚ ਆ ਕੇ ਕਿਵੇਂ ਲੱਗ ਰਿਹਾ, last white garment meeting attend ਕਰੀ ਸੀਗੀ ਜਾਂ ਕਿੱਦਾਂ ਸੀਗਾ, ਕੀ ਤੁਹਾਡਾ ਹਨਾ ਐਕਸਪੀਰੀਅੰਸ ਰਿਹਾ ਸੀਗਾ। ਤੇ ਪਲੀਜ਼ ਸਾਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਕਿ ਤੁਸੀਂ ਇਸ ਚੀਜ਼ ਲਈ ਐਗਰੀ ਹੈਗੇ ਹੋ, ਤੁਹਾਨੂੰ ਕਿਵੇਂ ਲੱਗਦਾ ਕਿ ਸਾਨੂੰ ਐਵੇਂ ਕਰਨਾ ਚਾਹੀਦਾ ਕਿ ਜਾਂ ਰਹਿਣ ਦਈਏ। ਸੋ ਪਲੀਜ਼ ਆਪਦਾ ਜਿਹੜਾ ਕਿ ਜੋ ਵੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ। ਥੋੜ੍ਹਾ ਇੱਕ ਚੀਜ਼ ਦੱਸੂੰਗਾ ਤੁਹਾਨੂੰ ਕਿ Live ਜਿੱਦਾਂ ਮਤਲਬ ਮੈਂ ਤੁਹਾਨੂੰ ਐਵੇਂ ਕਹਿ ਰਿਹਾ, ਜਿਵੇਂ ਅਸੀਂ ਸ਼ੋਭਾ ਯਾਤਰਾ 'ਤੇ ਤੁਹਾਨੂੰ ਕੁਐਸਚਨਿੰਗ ਕਰਦੇ ਹਾਂ, ਸ਼ੋਭਾ ਯਾਤਰਾ 'ਤੇ ਤੁਹਾਡਾ ਰਿਵਿਊ ਲੈਂਦੇ ਹਾਂ ਕਿ ਕਿਵੇਂ ਲੱਗ ਰਿਹਾ ਸ਼ੋਭਾ ਯਾਤਰਾ 'ਤੇ। ਵਾਈਟ ਗਾਰਮੈਂਟ ਮੀਟਿੰਗ ਆ, ਬਿਗ ਮੀਟਿੰਗ ਆ, ਇਹਨੂੰ ਮਤਲਬ ਅਸੀਂ ਨਾਰਮਲ ਮੀਟਿੰਗ ਨਹੀਂ ਕਹਿ ਸਕਦੇ। ਜਿੰਨਾ I think ਜਿੰਨਾ ਇਕੱਠ ਸ਼ੋਭਾ ਯਾਤਰਾ ਤੇ, ਕ੍ਰਿਸਮਸ ਤੇ ਨਿਊ ਈਅਰ ਤੇ ਹੁੰਦਾ ਆ, ਉਨਾ ਹੀ ਇਕੱਠ ਵਾਈਟ ਗਾਰਮੈਂਟ ਮੀਟਿੰਗ ਤੇ ਹੁੰਦਾ ਆ। ਤੇ ਸੋ ਅਸੀਂ ਇਹ ਚੀਜ਼ ਸੋਚੀ ਆ। ਸੋ ਤੁਸੀਂ ਦੱਸੋ ਬਈ, ਤੁਸੀਂ ਕਮੈਂਟ ਕਰਕੇ ਦੱਸੋ ਤੁਹਾਡੀ ਕੀ ਰਾਏ ਆ, ਅਸੀਂ ਫਿਰ ਤੁਹਾਡੇ ਹਿਸਾਬ ਨਾਲ ਚੱਲਾਂਗੇ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਨੂੰ ਐਵੇਂ ਕਰਨਾ ਚਾਹੀਦਾ ਕਿ ਜਾਂ ਮਤਲਬ ਨਾਰਮਲੀ ਆਈਏ। ਤੇ ਫਿਰ ਠੀਕ ਆ, ਜੇ ਤੁਹਾਨੂੰ ਐਵੇਂ ਕਰਨਾ ਚਾਹੀਦਾ ਜਾਂ ਤੁਸੀਂ ਰੈਡੀ ਹੋ ਸਾਨੂੰ ਜਵਾਬ ਦੇਣ ਲਈ, ਤੇ ਅਸੀਂ ਉੱਥੇ ਮੇਨ ਗੇਟ ਤੇ ਹਨਾ ਮਤਲਬ ਸਾਰਾ ਲਾਈਵ ਚਲਾਵਾਂਗੇ। ਤੁਸੀਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਐਵੇਂ ਕਰੀਏ ਕਿ ਜਾਂ ਫਿਰ ਰਹਿਣ ਦਈਏ। ਬਾਕੀ ਮਿਲਦੇ ਅਗਲੀ ਵੀਡੀਓ, ਧੰਨਵਾਦ ਸਾਰਿਆਂ ਦਾ।